ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਖੁਦਾ ਦਾ ਸ਼ੁਕਰ ਧੰਨਵਾਦ ਕਰਦੇ ਹਾਂ ਔਰ ਅੱਜ ਦੇ ਵਚਨ ਦੇ ਵੱਲ ਵਧਦੇ ਹਾਂ, ਕਿਉਂ ਜੋ ਸੱਚਮੁੱਚ ਪਰਮੇਸ਼ਰ ਨੇ ਅੱਜ ਪੂਰਾ ਹੀ ਦਿਨ ਦੇ ਵਿੱਚ ਸਾਨੂੰ ਬੇਹੱਦ ਸੁੰਦਰ ਅਤੇ ਅਦਭੁਤ ਵਚਨਾਂ ਦੇ ਨਾਲ ਬਲੈਸ ਕੀਤਾ। ਔਰ ਇਹ ਵਚਨ ਅੱਜ ਦੀ ਜ਼ਿੰਦਗੀ ਦੇ ਵਿੱਚ ਸਾਡੇ ਲਈ ਬੇਹੱਦ ਮਹੱਤਵਪੂਰਨ ਸੀਗੇ, ਕਿਉਂਕਿ ਸੱਚਮੁੱਚ ਇਹ ਵਚਨ ਹੀ ਹੈ ਜੋ ਸਾਨੂੰ ਸਹੀ ਰਾਸਤਾ ਦਿਖਾਉਂਦੇ ਆ ਅਤੇ ਇਹਨਾਂ ਵਚਨਾਂ ਦੇ ਦੁਆਰਾ ਹੀ ਸਾਨੂੰ ਪਤਾ ਚੱਲਦਾ ਹੈ ਕਿ ਆਖਰ ਪਰਮੇਸ਼ਰ ਦਾ ਹੁਕਮ ਸਾਡੇ ਲਈ ਹੈ ਕੀ ਹੈ। ਜਿਸ ਤਰ੍ਹਾਂ ਬਹੁਤ ਸਾਰੇ ਭੈਣ ਭਾਈ ਨੇ ਜੋ ਪ੍ਰਾਰਥਨਾ ਵਿੱਚ ਆਲਸ ਕਰਦੇ ਨੇ, ਪ੍ਰਾਰਥਨਾ ਕਰਦੇ ਨਹੀਂ ਹੈਗੇ, ਪ੍ਰਾਰਥਨਾ ਦਾ ਸਮਾਂ ਵੀ ਹੁੰਦਾ ਆ ਪਰ ਫਿਰ ਵੀ ਉਹ ਪ੍ਰੇਅਰ ਦੇ ਲਈ ਟਾਈਮ ਨਹੀਂ ਕੱਢਦੇ ਹੈਗੇ। ਸੋ ਅੱਜ ਦਾ ਇਹ ਵਚਨ ਉਹਨਾਂ ਹੀ ਭੈਣਾਂ ਭਾਈਆਂ ਲਈ ਸੀਗਾ ਕਿ ਪਰਮੇਸ਼ਰ ਨੇ ਹੁਕਮ ਦਿੱਤਾ ਆ। ਜਿਸ ਤਰ੍ਹਾਂ ਇੱਕ ਮਸੀਹ ਵਿਸ਼ਵਾਸੀ ਨੂੰ ਹੁਕਮ ਹੈ ਨਾ ਕਿ ਉਹ ਪਰਮੇਸ਼ਰ ਦੇ ਸਾਰੇ ਹੀ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਕਰੇ, ਤਾਂ ਉਹਨਾਂ ਹੁਕਮਾਂ ਦੇ ਵਿੱਚ ਇਹ ਵੀ ਹੁਕਮ ਆ ਕਿ ਨਿਰੰਤਰ ਹਰ ਵੇਲੇ, ਹਰ ਰੋਜ਼, ਹਰ ਹਾਲ ਦੇ ਵਿੱਚ ਪ੍ਰਾਰਥਨਾ ਤੇ ਧੰਨਵਾਦ ਜ਼ਰੂਰ ਕਰੋ। ਸੋ ਜਿਨ੍ਹਾਂ ਦੀ ਵੀ ਪ੍ਰੇਅਰ ਲਾਈਫ ਦੇ ਵਿੱਚ ਰੁਕਾਵਟਾਂ ਨੇ, ਉਹਨਾਂ ਦੇ ਲਈ ਅਸੀਂ ਸਾਰੇ ਦਿਨ ਭਰ ਦੁਆ ਕੀਤੀ ਔਰ ਉਮੀਦ ਕਰਦੇ ਹਾਂ ਕਿ ਤੁਸੀਂ ਸਭ ਦੇ ਸਭ ਇਸ ਵਚਨ ਦੀ ਗਹਿਰਾਈ ਨੂੰ ਅਤੇ ਇਸ ਵਚਨ ਦੀ ਅਹਿਮੀਅਤ ਨੂੰ ਜ਼ਰੂਰ ਸਮਝੋਗੇ ਕਿ ਪ੍ਰਾਰਥਨਾ ਸਾਡੇ ਲਈ ਕਿੰਨੀ ਜ਼ਿਆਦਾ ਜ਼ਰੂਰੀ ਹੈ। ਸੋ ਅਸੀਂ ਅੱਜ ਸਵੇਰ ਦੇ ਵਚਨ 'ਚੋਂ ਵੀ ਜਾਣਿਆ ਕਿ ਕਿਸ ਤਰ੍ਹਾਂ ਮਸੀਹ ਯਿਸੂ ਨੇ ਦੁਆਵਾਂ ਕੀਤੀਆਂ, ਔਰ ਅਸੀਂ ਦੁਪਹਿਰ ਦੇ ਵਚਨ 'ਚੋਂ ਵੀ ਜਾਣਿਆ ਕਿ ਹਰ ਇੱਕ ਵਿਸ਼ਵਾਸ ਕਰਨ ਵਾਲਾ ਪ੍ਰਾਰਥਨਾ ਕਰੇ ਔਰ ਆਪਣੇ ਦੇ ਨਾਲ ਨਾਲ ਦੂਜਿਆਂ ਦੇ ਲਈ ਵੀ, ਕਿਉਂਕਿ ਖੁਦਾ ਨੇ ਕਿਹਾ ਕਿ ਵਿਸ਼ਵਾਸ ਕਰਨ ਵਾਲੇ ਦੇ ਨਾਲ ਹੀ ਨਿਸ਼ਾਨ ਹੋਣਗੇ। ਹੁਣ ਪਰਮੇਸ਼ਰ ਨੇ ਉਹ ਨਿਸ਼ਾਨ ਦੇ ਕੇ ਸਾਡੇ ਤੇ ਇੱਕ ਡਿਊਟੀ ਦਿੱਤੀ ਆ ਕਿ ਤੁਸੀਂ ਮੇਰੇ ਨਾਮ ਤੇ ਵਿਸ਼ਵਾਸ ਕਰਦੇ ਆ, ਹੁਣ ਮੈਂ ਤੁਹਾਨੂੰ ਵਿਸ਼ਵਾਸ ਦੇ ਨਾਲ ਇਹ ਡਿਊਟੀ ਦਿੰਦਾ ਕਿ ਤੁਸੀਂ ਇਸੇ ਹੀ ਵਿਸ਼ਵਾਸ ਦੇ ਨਾਲ ਭੂਤਾਂ ਨੂੰ ਕੱਢੋਗੇ, ਰੋਗੀਆਂ ਨੂੰ ਚੰਗਾ ਕਰੋਗੇ, ਬਿਮਾਰਾਂ ਨੂੰ ਠੀਕ ਕਰੋਗੇ। ਔਰ ਉਸ ਤੋਂ ਬਾਅਦ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਅੱਜ ਜਾਣਦੇ ਹਾਂ ਆਖਿਰ ਪ੍ਰਾਰਥਨਾ ਦੀ ਸ਼ਕਤੀ ਕੀ ਹੈ। ਵੈਸੇ ਤਾਂ ਪ੍ਰਾਰਥਨਾ ਦੀ ਕੀ ਸ਼ਕਤੀ ਹੈ, ਇਹਦਾ ਅੰਦਾਜ਼ਾ ਹਰ ਇੱਕ ਮਨੁੱਖ ਲਾ ਸਕਦਾ ਆ। ਹਰ ਇੱਕ ਮਨੁੱਖ ਨੂੰ ਪਤਾ ਹੈ ਕਿ ਪ੍ਰਾਰਥਨਾ ਦੀ ਸ਼ਕਤੀ ਕੀ ਆ, ਪ੍ਰਾਰਥਨਾ 'ਚ ਕਿੰਨੀ ਤਾਕਤ ਆ, ਪ੍ਰਾਰਥਨਾ ਆਖਿਰ ਕੀ ਕੀ ਕਰਵਾ ਸਕਦੀ ਹੈ ਇੱਕ ਮਨੁੱਖ ਤੋਂ। ਔਰ ਉਹਦੀ ਐਗਜ਼ਾਮਪਲ ਮਸੀਹ ਯਿਸੂ ਨੂੰ ਪੜ੍ਹ ਸਕਦੇ ਹਾਂ ਅਸੀਂ। ਉਹਨੇ ਰੋਗੀਆਂ ਨੂੰ ਛੋਹਿਆ ਵੀ ਨਹੀਂ, ਸਿਰਫ ਦੂਰੋਂ ਹੀ ਕਿਹਾ ਕਿ ਤੂੰ ਠੀਕ ਹੋ ਗਿਆ ਆ। ਉਹਦੇ ਲਈ ਕੋਈ ਲੰਮੀ ਚੌੜੀ ਦੁਆ ਵੀ ਨਹੀਂ ਕੀਤੀ, ਸਪੈਸ਼ਲ ਕੋਈ ਫਾਇਰ ਪ੍ਰੇਅਰ ਨਹੀਂ ਕੀਤੀ, ਸਪੈਸ਼ਲ ਕੋਈ ਕਮਾਂਡ ਨਹੀਂ ਕੀਤਾ। ਸਮ ਟਾਈਮ ਉਹਨੇ ਸਿਰਫ ਇਹੀ ਕਿਹਾ ਕਿ ਜਾ, ਤੂੰ ਚੰਗਾ ਹੋ ਗਿਆ ਹੈ। ਔਰ ਇਸ ਦੋ ਤਿੰਨ ਸ਼ਬਦਾਂ ਦੀ ਗੱਲਾਂ ਨੇ ਹੀ ਉਹਦੇ ਲਈ ਉਹ ਸਭ ਕੁਝ ਕਰ ਦਿੱਤਾ। ਭਾਵ ਪ੍ਰਾਰਥਨਾ ਸਾਡੇ ਸ਼ਬਦਾਂ ਦੀ ਸਾਮਰਥ ਨੂੰ ਜਿਉਂਦਾ ਕਰ ਦਿੰਦੀ ਹੈ ਅਤੇ ਉਹ ਸਾਮਰਥ ਅਸੀਂ ਜਦ ਕਦੇ ਵੀ ਬੋਲ ਦਈਏ, ਉਹ ਸਾਡੀ ਜ਼ਿੰਦਗੀ 'ਚ ਬੇਹੱਦ ਅਸਰ ਲੈ ਕੇ ਆਉਂਦੀ ਆ। ਮੇਰੇ ਨਾਲ ਬਹੁਤ ਵਾਰ ਐਸਾ ਹੁੰਦਾ ਹੈ ਕਿ ਕਈ ਵਾਰੀ ਕੋਈ ਭੈਣਾਂ ਐਸੀਆਂ ਹੁੰਦੀਆਂ ਜਿਨ੍ਹਾਂ ਨੇ ਕੋਈ ਐਸਾ ਸਵਾਲ ਪੁੱਛ ਲੈਣਾ ਔਰ ਮੈਂ ਵੈਸੇ ਕਈ ਵਾਰੀ ਕਹਿਣਾ ਕਿ ਸਿਸਟਰ ਜੀ, ਤੁਸੀਂ ਟੈਨਸ਼ਨ ਨਾ ਲਓ, ਖੁਦਾ ਤੁਹਾਡੇ ਨਾਲ ਆ, ਇਹ ਕੰਮ ਤੁਹਾਡਾ ਹੋਇਆ ਹੀ ਪਿਆ ਔਰ ਤੁਸੀਂ ਗਵਾਹੀ ਲਈ ਫੋਨ ਕਰੋਗੇ। ਔਰ ਅਚਾਨਕ ਹੀ ਐਸਾ ਹੁੰਦਾ ਕਿ ਉਹ ਸੇਮ ਚੀਜ਼ ਹੋ ਜਾਂਦੀ ਆ ਔਰ ਉਹ ਸੱਚਮੁੱਚ ਉਹ ਗਵਾਹੀ ਲਈ ਫੋਨ ਲਗਾਉਂਦੇ ਆ। ਸੋ ਐਸੀ ਸਾਮਰਥ ਖੁਦਾ ਦਿੰਦਾ ਆ ਸਾਨੂੰ ਉਦੋਂ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ। ਫਿਰ ਅਸੀਂ ਅਚਾਨਕ ਜੇ ਵੀ ਕੋਈ ਗੱਲ ਬੋਲ ਦੇਵਾਂਗੇ ਨਾ, ਤਾਂ ਉਹ ਹੋ ਜ਼ਰੂਰ ਜਾਏਗੀ।
ਅੱਜ ਤੋਂ ਕੁਛ ਮਹੀਨੇ ਪਹਿਲਾਂ ਦੀ ਗੱਲ, ਆਲਮੋਸਟ 9 ਮਹੀਨੇ ਹੀ ਲਗਾ ਲਓ, ਇੱਕ ਭੈਣ ਸੀ, 18 ਸਾਲ ਬਾਅਦ ਉਹ ਭੈਣ ਪ੍ਰੈਗਨੈਂਟ ਹੋਈ ਸੀ। ਉਹਨਾਂ ਦੇ ਲਾਸਟ ਬੱਚਾ 18 ਸਾਲਾਂ ਦਾ ਹੋ ਗਿਆ ਸੀਗਾ ਔਰ ਉਹ ਫਿਰ ਤੋਂ ਪ੍ਰੈਗਨੈਂਟ ਹੋਏ ਸਨ। ਔਰ ਉਹਨਾਂ ਨੂੰ ਸਾਰੇ ਕਹਿ ਦਿੰਦੇ ਸੀ ਕਿ ਤੁਹਾਡੇ ਬੇਟੀ ਹੋਏਗੀ, ਜਿਸ ਤਰ੍ਹਾਂ ਦਾ ਤੈਨੂੰ ਦੇਖਣ ਨੂੰ ਲੱਗਦਾ ਤੇਰੀ ਬੇਟੀ ਹੋਏਗੀ। ਔਰ ਉਹਦੀ ਸੱਸ ਨੇ ਕਹਿਣਾ, ਮੇਰੇ ਮੂੰਹ ਚੋਂ ਨਹੀਂ ਨਿਕਲਦਾ ਆ, ਕੁੜੀ ਨਿਕਲਦਾ ਆ, ਤੇਰੀ ਕੁੜੀ ਹੀ ਹੋਊਗੀ। ਔਰ ਉਹ ਇੰਨਾ ਪਰੇਸ਼ਾਨ ਹੁੰਦੇ ਸੀ, ਇੰਨਾ ਰੋਂਦੇ ਸੀ। ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦੇਣ ਦੇ ਲਈ ਗੱਲ ਕਹੀ, ਮੈਂ ਕਿਹਾ, ਸਿਸਟਰ, ਖੁਦਾ ਨੇ ਅਬਰਾਹਮ ਨੂੰ ਇੰਤਜ਼ਾਰ ਕਰਵਾਇਆ ਸੀ, ਇਸ ਲਈ ਨਹੀਂ ਕਿ ਉਹਨੂੰ ਬੇਟੀ ਦੇਵੇ, ਪਰ ਉਹਨੂੰ ਬੇਟਾ ਦਿੱਤਾ। ਖੁਦਾ ਨੇ ਹੰਨਾ ਦੀ ਪੁਕਾਰ ਨੂੰ ਸੁਣਿਆ ਸੀ, ਇਸ ਲਈ ਨਹੀਂ ਕਿ ਉਹਨੂੰ ਬੇਟੀ ਮਿਲੇ, ਪਰ ਉਹਨੂੰ ਬੇਟਾ ਹੀ ਦਿੱਤਾ। ਇਹ ਨਹੀਂ ਹੈਗਾ ਕਿ ਖੁਦਾ ਬੇਟੀ ਨੂੰ ਇਨਕਾਰ ਕਰਦੇ ਆ, ਪਰ ਪਰਮੇਸ਼ਰ ਮੰਗਣ ਵਾਲੇ ਦੀ ਪੁਕਾਰ ਨੂੰ ਜਾਣਦੇ ਆ ਵੀ ਉਹਨੂੰ ਚਾਹੀਦਾ ਕੀ ਆ, ਔਰ ਖੁਦਾ ਤੁਹਾਨੂੰ ਉਹੀ ਦੇਣਗੇ। ਭਾਵੇਂ ਕੋਈ ਡਾਕਟਰ ਵੀ ਤੁਹਾਨੂੰ ਇਹ ਗੱਲ ਕਹਿ ਦੇਵੇ ਨਾ ਕਿ ਤੁਹਾਡੇ ਪੇਟ 'ਚ ਬੇਟੀ ਆ, ਪਰ ਖੁਦਾ ਉਹ ਕੰਮ ਕਰ ਸਕਦਾ ਕਿ ਤੁਹਾਡੇ ਗਰਭ ਦਾ ਫਲ ਤੁਹਾਡੇ ਗਰਭ 'ਚ ਬਦਲ ਸਕਦਾ। ਉਹ ਪਰਮੇਸ਼ਰ ਇੰਨਾ ਸਾਮਰਥੀ ਆ। ਤੁਸੀਂ ਵਿਸ਼ਵਾਸ ਕਰੋ ਕਿ ਤੁਹਾਨੂੰ ਬੇਟਾ ਹੀ ਹੋਵੇਗਾ। ਔਰ ਲਾਸਟ 2 ਦਿਨ ਪਹਿਲਾਂ ਉਹਨਾਂ ਦੀ ਡਿਲੀਵਰੀ ਹੋਈ ਆ। ਉਹਨਾਂ ਦੀ ਡਿਲੀਵਰੀ ਵੀ 15 ਦਿਨ ਪਹਿਲਾਂ ਹੋ ਗਈ ਆ। ਉਹਨਾਂ ਦਾ ਬੇਟਾ ਹੀ ਹੋਇਆ ਅਤੇ ਉਹ ਬੱਚਾ ਇੰਨਾ ਕੁ ਹੈਲਦੀ ਆ। ਉਹ ਬੱਚੇ ਦਾ weight ਥੋੜ੍ਹਾ ਘੱਟ ਆ, ਪਰ ਬੱਚਾ ਬਿਲਕੁਲ ਹੈਲਦੀ ਆ, ਬਿਲਕੁਲ ਨਾਰਮਲ ਆ। ਉਹਨੂੰ ਰੱਖਣਾ ਵੀ ਨਹੀਂ ਪਿਆ, ਜਿਸ ਤਰ੍ਹਾਂ ਕਈ ਲੋਕ ਰੱਖ ਦਿੰਦੇ ਆ ਨਾ ਹਸਪੀਟਲ 'ਚ ਥੋੜ੍ਹੀ ਦੇਰ ਦੇ ਲਈ, ਤਾਂ ਉਹਨੂੰ ਰੱਖਣਾ ਵੀ ਨਹੀਂ ਕਿ ਉਹ ਆਪਣੇ ਘਰ ਆਰਾਮ ਦੇ ਨਾਲ ਬਿਲਕੁਲ ਨਾਰਮਲ ਡਿਲੀਵਰੀ ਹੋਈ। ਉਸ ਭੈਣ ਦੀ ਬੇਟੀ ਹੈ ਕੋਈ 20 ਸਾਲ ਦੀ, ਉਸ ਤੋਂ ਛੋਟਾ 18 ਸਾਲ ਦਾ। ਕੁੱਲ ਮਿਲਾ ਕੇ ਅਗਰ ਦੇਖੀਏ ਤਾਂ ਉਹਦੀ 40 ਤੋਂ ਉੱਪਰ ਉਮਰ ਹੀ ਹੋਏਗੀ ਸਿਸਟਰ ਦੀ, 45, 48 ਦੇ ਵਿੱਚ ਵਿੱਚ ਉਹਦੀ ਏਜ ਹੋਏਗੀ। ਇਸ ਉਮਰ ਦੇ ਵਿੱਚ ਇੱਕ ਔਰਤ ਨੂੰ ਇੰਨੇ ਸਾਲਾਂ ਬਾਅਦ ਪ੍ਰੈਗਨੈਂਸੀ ਹੋਈ, ਹੋਇਆ ਵੀ ਬੇਟਾ ਤੇ ਹੋਇਆ ਵੀ ਨਾਰਮਲ ਡਿਲੀਵਰੀ ਦੇ ਨਾਲ, ਔਰ ਇਹ ਖੁਦਾ ਦੀ ਸਾਮਰਥ ਦੀ ਸ਼ਕਤੀ ਦੇ ਨਾਲ ਹੀ ਹੋਇਆ। ਔਰ ਉਹ ਸਾਮਰਥ ਦੀ ਸ਼ਕਤੀ ਰਿਲੀਜ਼ ਕਿੱਦਾਂ ਹੁੰਦੀ ਆ? ਇੱਕ ਸਾਮਰਥੀ ਪਰਸਨ ਦੇ ਸ਼ਬਦਾਂ ਦੇ ਦੁਆਰਾ। ਹੁਣ ਉਹ ਸਾਮਰਥ ਖੁਦਾ ਨੇ ਉਸ ਭੈਣ ਦੇ ਅੰਦਰ ਵੀ ਦਿੱਤੀ, ਜਿਹਨੇ ਆਪਣੇ ਅੰਦਰ ਵਿਸ਼ਵਾਸ ਬਣਾਈ ਰੱਖਿਆ, ਕਿਉਂਕਿ ਉਹ ਹਰ ਵੇਲੇ ਦੁਆ ਕਰਦੇ ਰਹਿੰਦੇ ਸੀ ਔਰ ਆਪਣੇ ਲੋਕਾਂ ਦੇ ਦੁਆਰਾ ਵੀ ਉਹਨਾਂ ਦੀ ਜ਼ਿੰਦਗੀ 'ਚ ਉਹਨਾਂ ਪਾਵਰਫੁਲ ਸ਼ਬਦਾਂ ਨੂੰ ਡਿਕਲੇਅਰ ਕਰਾਇਆ, ਕਿਉਂਕਿ ਪ੍ਰਾਰਥਨਾ ਦੀ ਸ਼ਕਤੀ ਇਹੀ ਹੀ ਹੈ। ਔਰ ਪ੍ਰਾਰਥਨਾ ਸਾਡੇ ਸ਼ਬਦਾਂ ਨੂੰ ਜਿਉਂਦਿਆਂ ਕਰਦੀ ਆ, ਫਿਰ ਅਸੀਂ ਜੋ ਬੋਲਦੇ ਉਹ ਸਾਡੇ ਲਈ ਹੁੰਦਾ ਆ। ਔਰ ਇਹਦੀਆਂ ਜਿਉਂਦੀਆਂ ਜਾਗਦੀਆਂ ਐਗਜ਼ਾਮਪਲਾਂ ਬਾਈਬਲ 'ਚ ਬਹੁਤ ਸਾਰੀਆਂ ਨੇ, ਪਰ ਅੱਜ ਅਸੀਂ ਇੱਕ ਵਚਨ ਨੂੰ ਪੜ੍ਹਦੇ ਹਾਂ ਜਿਹਦੇ ਥਰੂ ਅਸੀਂ ਇਸ ਵਰਡ ਦੀ ਪਾਵਰ ਨੂੰ ਜਾਣਾਂਗੇ। ਇਹ ਵਰਡ ਦੀ ਪਾਵਰ ਸਾਨੂੰ ਪ੍ਰਾਰਥਨਾ ਤੋਂ ਹੀ ਮਿਲਦੀ ਹੈ। ਤਾਂ ਜਾਣਨ ਦੇ ਲਈ ਪਾਕ ਵਚਨ 'ਚੋਂ ਪੜ੍ਹਦੇ ਹਾਂ ਯਾਕੂਬ 5, ਉਹਦੀ 13 ਤੋਂ ਲੈ ਕੇ 18 ਨੰਬਰ ਆਇਤ ਤੱਕ। ਜੇ ਤੁਹਾਡੇ ਵਿੱਚ ਕੋਈ ਦੁਖੀ ਹੈ ਤਾਂ ਉਹ ਪ੍ਰਾਰਥਨਾ ਕਰੇ। ਜੇ ਕੋਈ ਆਨੰਦ ਹੈ ਤਾਂ ਉਹ ਭਜਨ ਗਾਵੇ। ਜੇ ਤੁਹਾਡੇ ਵਿੱਚ ਕੋਈ ਰੋਗੀ ਹੈ ਤਾਂ ਕਲੀਸਿਯਾ ਦੇ ਬਜ਼ੁਰਗਾਂ ਨੂੰ ਬੁਲਾਵੇ ਅਤੇ ਉਹ ਪ੍ਰਭੂ ਦਾ ਨਾਮ ਲੈ ਕੇ ਉਸ ਉੱਤੇ ਤੇਲ ਮਲਣ ਅਤੇ ਉਹਦੇ ਲਈ ਪ੍ਰਾਰਥਨਾ ਕਰਨ, ਅਤੇ ਵਿਸ਼ਵਾਸ ਦੀ ਪ੍ਰਾਰਥਨਾ ਦੇ ਦੁਆਰਾ ਰੋਗੀ ਬਚ ਜਾਵੇਗਾ ਅਤੇ ਪ੍ਰਭੂ ਉਸ ਨੂੰ ਉਠਾ ਕੇ ਖੜ੍ਹਾ ਕਰ ਦੇਵੇਗਾ, ਅਤੇ ਜੇ ਉਹਨੇ ਪਾਪ ਵੀ ਕੀਤੇ ਹੋਣਗੇ ਤਾਂ ਉਹ ਪਾਪ ਮਾਫ ਕੀਤੇ ਜਾਣਗੇ। ਹਾਲੇਲੂਇਆ। ਪਹਿਲੀਆਂ ਤਿੰਨ ਆਇਤਾਂ ਸਾਨੂੰ ਇਹ ਦੱਸਦੀਆਂ, ਖੁਦਾ ਨੇ ਕਿਹਾ ਕਿ ਜੇ ਕੋਈ ਦੁਖੀ ਹੈ ਤਾਂ ਪ੍ਰਾਰਥਨਾ ਕਰੇ। ਔਰ ਅਸੀਂ ਕੀ ਕਹਿੰਦੇ ਆ ਕਿ ਸਾਡੇ ਘਰੇ ਦੁੱਖ ਬੜਾ ਹੈ, ਸਾਥੋਂ ਪ੍ਰਾਰਥਨਾ ਨਹੀਂ ਹੁੰਦੀ।
ਸੋ ਸਾਡੇ ਵਿੱਚ ਜੋ ਵੀ ਚੱਲਦਾ, ਖੁਦਾ ਦੇ ਵਚਨ ਤੋਂ ਉਲਟਾ ਕਿਉਂ ਚੱਲ ਰਿਹਾ ਆ? ਅਸੀਂ ਪਰਮੇਸ਼ਰ ਨੂੰ ਮੰਨਣ ਵਾਲੇ ਲੋਕ ਆ, ਪਰ ਅਸੀਂ ਪਰਮੇਸ਼ਰ ਦੇ ਵਚਨ ਦੇ ਖਿਲਾਫ ਕਿਉਂ ਚੱਲਦੇ ਪਏ ਆ? ਪਰਮੇਸ਼ਰ ਕਹਿੰਦਾ ਦੁੱਖ ਹੋਵੇ ਤਾਂ ਪ੍ਰਾਰਥਨਾ ਕਰੋ। ਅਸੀਂ ਕਹਿੰਦੇ ਦੁੱਖ ਆ, ਇਸ ਕਰਕੇ ਪ੍ਰਾਰਥਨਾ ਨਹੀਂ ਹੁੰਦੀ। ਸੋ ਅਸੀਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ, ਹੁਕਮ ਦੇ ਅਨੁਸਾਰ ਚੱਲ ਹੀ ਨਹੀਂ ਰਹੇ, ਜਿਹਦਾ ਰੀਜ਼ਨ ਆ ਕਿ ਅਸੀਂ ਪਰੇਸ਼ਾਨ ਆ। ਉਸ ਤੋਂ ਬਿਨਾਂ ਕਹਿੰਦਾ ਜੇ ਕੋਈ ਆਨੰਦ ਵਿੱਚ ਉਹ ਭਜਨ ਗਾਵੇ। ਹੁਣ ਜਦੋਂ ਅਸੀਂ ਆਨੰਦ ਚ ਹੁੰਦੇ, ਅਸੀਂ ਭਜਨ ਤਾਂ ਨਹੀਂ ਗਾਉਂਦੇ, ਅਸੀਂ ਸੰਸਾਰ ਦੀਆਂ ਚੀਜ਼ਾਂ ਦੇਖਦੇ ਹਾਂ, ਸੰਸਾਰਿਕ ਗਾਣੇ ਗਾਉਂਦੇ ਹਾਂ। ਸੋ ਜਦੋਂ ਅਸੀਂ ਅਣਆਗਿਆਕਾਰੀ ਕਰਦੇ ਹਾਂ, ਫਿਰ ਸਾਡੀ ਆਸ਼ੀਸ਼ ਸਾਥੋਂ ਖੋਹ ਲਈ ਜਾਂਦੀ ਆ। ਫਿਰ ਅਸੀਂ ਫਿਰ ਰੋਂਦੇ ਕੁਰਲਾਉਂਦੇ ਹਾਂ ਤੇ ਸਾਰਾ ਸ਼੍ਰੇਅ ਜਾ ਕੇ ਖੁਦਾ ਦੇ ਗਲ 'ਚ ਪਾ ਦਿੰਦੇ ਹਾਂ ਕਿ ਪਰਮੇਸ਼ਰ ਨੇ ਸਾਡੇ ਨਾਲ ਬੁਰਾ ਕੀਤਾ। ਹੁਣ ਜਦੋਂ ਸਾਨੂੰ ਕਿਹਾ ਜਾਂਦਾ ਕਿ ਇਸ ਰਾਹ ਦੇ ਉੱਤੇ ਕੰਡੇ ਪਏ ਨੇ, ਤੁਸੀਂ ਇਸ ਰਾਹ ਤੋਂ ਨਹੀਂ ਲੰਘਣਾ, ਤਾਂ ਅਸੀਂ ਸਮਾਰ ਸਮਾਰ ਕੇ ਦੇਖਾਂਗੇ ਵੀ ਕਿੱਥੇ ਕੰਡੇ ਪਏ ਤੇ ਕਿਤੇ ਸਾਡੇ ਪੈਰ ਨੂੰ ਨਾ ਲੱਗ ਜਾਣ, ਤਾਂ ਅਸੀਂ ਉਹ ਰਾਹ ਕਦੇ ਨਹੀਂ ਵੜਦੇ। ਤੇ ਜਦੋਂ ਸਾਨੂੰ ਇਹ ਦੱਸਿਆ ਜਾਂਦਾ ਕਿ ਜਦੋਂ ਤੁਸੀਂ ਪ੍ਰਾਰਥਨਾ 'ਚੋਂ ਦੂਰ ਹੋ ਜਾਂਦੇ ਆ ਨਾ, ਤੁਹਾਡੇ ਰਾਹਾਂ 'ਚ ਕੰਡਿਆਂ ਦੇ ਨਾਲ ਨਾਲ ਅੰਗਿਆਰੇ ਵੀ ਵਿਛਾ ਦਿੱਤੇ ਜਾਂਦੇ ਆ। ਫਿਰ ਤੁਸੀਂ ਇਸ ਹੱਦ ਤੱਕ ਭਸਮ ਹੋ ਜਾਓਗੇ ਕਿ ਤੁਹਾਨੂੰ ਆਪਣਾ ਵਜੂਦ ਨਹੀਂ ਲੱਭੂਗਾ। ਪਰ ਅਸੀਂ ਉਸ ਰਾਹ ਤੇ ਬੜੇ ਆਰਾਮ ਨਾਲ ਤੁਰੇ ਫਿਰਦੇ ਹਾਂ। ਸਾਨੂੰ ਸਾਡੇ 100 ਰੁਪਏ ਦੀ ਚੱਪਲ ਦੀ ਫਿਕਰ ਹੈ ਵੀ ਉਹ 'ਚ ਕੰਡੇ ਨਾ ਚੁੱਭ ਜਾਣ, ਸਾਨੂੰ ਸਾਡੇ ਪੈਰਾਂ ਦੀ ਫਿਕਰ ਹੈ ਵੀ ਉਹ 'ਚ ਕੰਡੇ ਨਾ ਚੁੱਭ ਜਾਣ, ਪਰ ਸਾਡੀ ਜ਼ਿੰਦਗੀ ਦੀ ਫਿਕਰ ਨਹੀਂ, ਜਿਹਦੇ 'ਚ ਸ਼ੈਤਾਨ ਅੱਗ ਪਾ ਜਾਂਦਾ, ਬਾਅਦ 'ਚ ਫਿਰ ਉਹ ਅੰਗਿਆਰਿਆਂ 'ਚ ਅਸੀਂ ਸੜ ਜਾਂਦੇ ਹਾਂ ਅਤੇ ਫਿਰ ਅਸੀਂ ਖੁਦਾ ਨੂੰ ਦੋਸ਼ ਦਿੰਦੇ ਹਾਂ। ਇਸ ਕਰਕੇ ਜਦੋਂ ਅਸੀਂ ਬਿਮਾਰ ਹੁੰਦੇ ਹਾਂ, ਅਸੀਂ ਉਦੋਂ ਡਾਕਟਰ ਕੋਲ ਜਾਂਦੇ ਹਾਂ। ਜਦੋਂ ਅਸੀਂ ਚੰਗੇ ਭਲੇ, ਅਸੀਂ ਉਦੋਂ ਡਾਕਟਰ ਕੋਲ ਨਹੀਂ ਜਾਂਦੇ। ਪਰ ਖੁਦਾ ਸਾਨੂੰ ਕਹਿੰਦਾ ਆ, ਜਦੋਂ ਤੁਸੀਂ ਬਿਮਾਰ ਆ, ਭਾਵ ਜਦੋਂ ਸਾਨੂੰ ਜ਼ਰੂਰਤ ਆ, ਉਦੋਂ ਦੁਆ ਜ਼ਰੂਰ ਕਰੋ। ਜਦੋਂ ਤਕਲੀਫ 'ਚ ਆ, ਉਦੋਂ ਦੁਆ ਜ਼ਰੂਰ ਕਰੋ। ਤਕਲੀਫ 'ਚ ਅਸੀਂ ਡਾਕਟਰ ਕੋਲੇ ਜਾਂਦੇ ਹਾਂ, ਉਸ ਲਈ ਤਕਲੀਫ ਦੇ ਵਿੱਚ ਪ੍ਰਾਰਥਨਾ ਕਰਨੀ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਬਿਨਾਂ ਜਦੋਂ ਖੁਸ਼ੀ ਵਿੱਚ ਆ, ਉਦੋਂ ਖੁਸ਼ੀ ਦੇ ਨਾਲ ਜੈਕਾਰੇ ਲਾਓ, ਨੱਚੋ, ਗਾਓ, ਖੁਦਾ ਦਾ ਧੰਨਵਾਦ ਕਰੋ। ਪਰ ਕਹਿੰਦਾ ਜੇ ਤੁਹਾਡੇ ਵਿੱਚ ਕੋਈ ਰੋਗੀ ਆ, ਜੇ ਸਾਨੂੰ ਲੱਗ ਰਿਹਾ ਵੀ ਸਾਡੇ ਘਰ 'ਚ ਬਹੁਤ ਜ਼ਿਆਦਾ ਰੋਗ ਬਿਮਾਰੀਆਂ ਹੋ ਗਈਆਂ ਨੇ, ਸੋ ਸਾਡੇ ਤੋਂ ਇਹ ਸੋਲਵ ਨਹੀਂ ਹੋ ਪਾ ਰਹੀਆਂ, ਤਾਂ ਕੀ ਕਰੋ? ਕਹਿੰਦਾ ਕਲੀਸਿਆ ਦੇ ਬਜ਼ੁਰਗਾਂ ਨੂੰ ਬੁਲਾਓ ਅਤੇ ਉਹ ਪ੍ਰਭੂ ਦਾ ਨਾਮ ਲੈ ਕੇ ਉਹਦੇ ਤੇ ਤੇਲ ਮਲਣ ਅਤੇ ਪ੍ਰਾਰਥਨਾ ਕਰਨ। ਭਾਵ ਪਰਮੇਸ਼ਰ ਕਹਿ ਰਿਹਾ, ਇਹ ਨਹੀਂ ਹੈਗਾ ਖੁਦਾ ਨੇ ਕਿਹਾ ਵੀ ਸਾਰੇ ਕੰਮ ਆਪ ਹੀ ਕਰੋ, ਕੁਝ ਕੰਮ ਦਾਸਾਂ ਤੋਂ ਕਰਾਓ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਸਾਰੇ ਕੰਮ ਦਾਸਾਂ ਤੋਂ ਕਰਾਉਂਦੇ ਹਾਂ ਅਤੇ ਕੁਝ ਕੰਮ ਆਪ ਕਰਦੇ ਹਾਂ। ਪਰਮੇਸ਼ਰ ਨੇ ਦਾਸ ਇਸ ਲਈ ਠਹਿਰਾਏ ਆ ਕਿ ਜਦੋਂ ਤੁਹਾਡੇ ਹੱਥੋਂ ਗੱਲ ਨਿਕਲ ਜਾਵੇ, ਉਦੋਂ ਉਹ ਤੁਹਾਡੀ ਮਦਦ ਕਰਨ। ਔਰ ਅਸੀਂ ਕੀ ਕਹਿੰਦੇ ਹਾਂ? ਸਾਰੀ ਗੱਲ ਦਾਸ ਦੇ ਹੱਥ 'ਚ ਸੌਂਪ ਦਿੰਦੇ ਹਾਂ, ਕਦੇ-ਕਦੇ ਆਪ ਕਰ ਲੈਂਦੇ ਹਾਂ। ਸੋ ਅਸੀਂ ਹਮੇਸ਼ਾ ਹੀ ਵਚਨ ਦੇ ਉਲਟਾ ਚੱਲਦੇ ਹਾਂ ਔਰ ਫਿਰ ਅਸੀਂ ਕਹਿੰਦੇ ਕਿ ਖੁਦਾ ਸਾਨੂੰ ਕੁਝ ਸਾਡੀ ਜ਼ਿੰਦਗੀ ਸਿੱਧਾ ਕਿਉਂ ਨਹੀਂ ਕੁਛ ਹੁੰਦਾ। ਜਿਸ ਦਿਨ ਅਸੀਂ ਉਲਟਾ ਚੱਲਣਾ ਛੱਡ ਦੇਵਾਂਗੇ, ਉਸ ਦਿਨ ਸਾਡੇ ਕੰਮ ਸਿੱਧੇ ਹੋਣ ਲੱਗ ਜਾਣਗੇ। ਹਾਲੇਲੂਇਆ। ਸੋ ਪਹਿਲਾਂ ਆਪਣੀ ਪਰੇਸ਼ਾਨੀ ਦਾ ਹੱਲ ਖੁਦ ਕਰੋ, ਅਗਰ ਨਹੀਂ ਹੋ ਪਾਉਂਦੀ ਫਿਰ ਪਰਮੇਸ਼ਰ ਦੇ ਦਾਸਾਂ ਕੋਲ ਲੈ ਕੇ ਜਾਓ। ਜਿਸ ਤਰ੍ਹਾਂ ਹੁਣ ਕਿਸੇ ਦਾ ਪੇਟ ਦੁਖਦਾ ਆ, ਇਹ ਤਾਂ ਨਹੀਂ ਨਾ ਅਸੀਂ ਉਹਨੂੰ ਜਾਂਦੇ ਸਿੱਧਾ ਹੀ ਹਸਪੀਟਲ 'ਚ ਐਡਮਿਟ ਕਰ ਦਿੰਦੇ ਹਾਂ ਵੀ ਇਹਦਾ ਆਪਰੇਸ਼ਨ ਕਰੋ ਅਤੇ ਪਤਾ ਕਰੋ ਇਹਦੇ ਢਿੱਡ 'ਚ ਕੀ ਆ।
ਪਹਿਲਾਂ ਅਸੀਂ ਉਹਨੂੰ ਘਰੇ ਦਵਾਈਆਂ ਦਿੰਦੇ ਹਾਂ ਨਾ, ਆਹ ਗੋਲੀ ਖਾ ਲਾ, ਆਹ ਦਵਾਈ ਪੀ ਲਾ, ਆਹ ਈਨੋ ਪੀ ਲਾ, ਤੂੰ ਆਹ ਕੁਛ ਖਾ ਲਾ। ਫਿਰ ਜਦੋਂ ਠੀਕ ਨਹੀਂ ਹੁੰਦਾ, ਫਿਰ ਅਸੀਂ ਜਾ ਕੇ ਡਾਕਟਰ ਕੋਲ ਜਾਂਦੇ ਹਾਂ। ਪਰ ਜੇ ਸਾਡਾ ਸਿਰ ਵੀ ਦੁਖਦਾ ਹੋਵੇ, ਅਸੀਂ ਆਪ ਨਹੀਂ ਪ੍ਰਾਰਥਨਾ ਕਰਨੀ, ਪਹਿਲਾਂ ਪਾਸਟਰ ਕੋਲ ਜਾਂਦੇ ਹਾਂ। ਬੇਸ਼ੱਕ ਖੁਦਾ ਨੇ ਆਪਣੇ ਦਾਸ ਸਾਡੀ ਮਦਦ ਲਈ ਠਹਿਰਾਏ ਹੋਏ ਨੇ, ਪਰ ਖੁਦਾ ਕਹਿੰਦਾ ਪਹਿਲਾਂ ਤੂੰ ਆਪ ਵੀ ਤਾਂ ਕੋਸ਼ਿਸ਼ ਕਰ ਨਾ। ਉਸੇ ਤਰ੍ਹਾਂ ਪਹਿਲਾਂ ਆਪ ਦੁਆ ਕਰੋ, ਨਹੀਂ ਹੋ ਪਾ ਰਿਹਾ, ਫਿਰ ਪਰਮੇਸ਼ਰ ਦੇ ਦਾਸਾਂ ਨੂੰ, ਕਲੀਸਿਆ ਦੇ ਬਜ਼ੁਰਗਾਂ ਨੂੰ ਬੁਲਾਓ, ਉਹ ਤੇਲ ਮਲਣਗੇ ਤੇ ਪ੍ਰਾਰਥਨਾ ਕਰਨਗੇ। ਹੁਣ ਕਲਾਮ 'ਚ ਲਿਖਿਆ, ਵਿਸ਼ਵਾਸ ਦੀ ਪ੍ਰਾਰਥਨਾ ਦੇ ਦੁਆਰਾ ਜੋ ਰੋਗੀ ਹੈ ਉਹ ਰੋਗੀ ਬਚ ਜਾਵੇਗਾ। ਹਾਲੇਲੂਇਆ। ਭਾਵ ਵਿਸ਼ਵਾਸ ਦੀ ਪ੍ਰਾਰਥਨਾ ਬਾਰੇ ਅੱਜ ਅਸੀਂ ਦੁਪਹਿਰ ਦੇ ਵਚਨ 'ਚੋਂ ਵੀ ਪੜ੍ਹਿਆ ਸੀਗਾ ਕਿ ਵਿਸ਼ਵਾਸ ਕਰਨ ਵਾਲਿਆਂ ਦੇ ਕੀ ਨਾਲ ਨਿਸ਼ਾਨ ਹੋਣਗੇ ਕਿ ਰੋਗੀਆਂ ਨੂੰ ਛੂਹਣਗੇ, ਰੋਗੀ ਚੰਗੇ ਹੋ ਜਾਣਗੇ, ਬਿਮਾਰਾਂ 'ਤੇ ਹੱਥ ਰੱਖਣਗੇ, ਬਿਮਾਰ ਉੱਠ ਖੜ੍ਹੇ ਹੋਣਗੇ, ਉਹ ਸੱਪਾਂ ਨੂੰ ਚੱਕ ਲੈਣਗੇ, ਉਹ ਜ਼ਹਿਰ ਵਾਲੀ ਚੀਜ਼ ਵੀ ਕੋਈ ਪੀ ਲੈਣ ਤਾਂ। ਇਹ ਸਾਰੀਆਂ ਹੀ ਗੱਲਾਂ ਸੀ ਜੋ ਖੁਦਾ ਨੇ ਕਿਹਾ ਕਿ ਵਿਸ਼ਵਾਸ ਕਰਨ ਵਾਲਿਆਂ ਦੇ ਨਾਲ ਇਹ ਹੋਣਗੀਆਂ। ਸੋ ਜਿਹੜਾ ਵਿਸ਼ਵਾਸ ਦੇ ਨਾਲ ਦੁਆ ਪ੍ਰਾਰਥਨਾ ਕਰੇਗਾ, ਸੋ ਉਹ ਅਗਰ ਕਿਸੇ ਰੋਗੀ ਨੂੰ ਛੂਏਗਾ ਤਾਂ ਰੋਗੀ ਚੰਗਾ ਹੋ ਜਾਏਗਾ। ਭਾਵ ਅਗਰ ਉਹ ਮਰਨ ਕਿਨਾਰੇ ਵੀ ਹੈ ਤਾਂ ਕਲਾਮ 'ਚ ਲਿਖਿਆ ਰੋਗੀ ਬਚ ਜਾਵੇਗਾ ਅਤੇ ਪ੍ਰਭੂ ਉਸ ਨੂੰ ਉੱਠ ਖੜ੍ਹਾ ਕਰੇਗਾ। ਭਾਵ ਉਹਦੇ ਅਗਰ ਹੱਡੀਆਂ 'ਚੋਂ ਜਾਨ ਵੀ ਮੁੱਕ ਗਈ ਆ, ਹੱਡੀਆਂ ਕਮਜ਼ੋਰ ਪੈ ਗਈਆਂ ਸੀ, ਤਾਂ ਉੱਠੇਗਾ, ਫਿਰ ਤੋਂ ਖੜ੍ਹਾ ਹੋਵੇਗਾ। ਪਰ ਕਹਿੰਦਾ ਜੇ ਉਹਦੇ ਉਸ ਰੋਗ ਦੀ ਵਜ੍ਹਾ ਕੋਈ ਪਾਪ ਹੋਇਆ, ਜਿਸ ਤਰ੍ਹਾਂ ਪ੍ਰਭੂ ਨੇ ਕਿਹਾ ਸੀਗਾ ਅਧਰੰਗੀ ਨੂੰ ਕਿ ਉੱਠ, ਆਪਣੀ ਮੰਜੀ ਚੁੱਕ, ਤੇਰੇ ਪਾਪ ਮਾਫ ਹੋ ਗਏ ਆ। ਉਹਦੇ ਪਾਪ ਦੇ ਕਰਕੇ ਉਹਨੂੰ ਅਧਰੰਗ ਆਇਆ ਸੀਗਾ। ਉਸੇ ਤਰ੍ਹਾਂ ਜੇ ਉਹਨੇ ਪਾਪ ਵੀ ਕੀਤੇ ਹੋਣਗੇ ਤਾਂ ਉਹਦੇ ਪਾਪ ਵੀ ਮਾਫ ਹੋਣਗੇ ਅਤੇ ਉਹਦੇ ਰੋਗ ਵੀ ਠੀਕ ਹੋ ਜਾਣਗੇ। ਇਹ ਪਾਵਰ ਆ ਵਿਸ਼ਵਾਸ ਨਾਲ ਕੀਤੀ ਹੋਈ ਪ੍ਰਾਰਥਨਾ ਦੀ। ਔਰ ਅੱਜ ਅਸੀਂ ਵਿਸ਼ਵਾਸ ਤਾਂ ਸਾਰੇ ਕਰਦੇ ਹਾਂ, ਪਰ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਨਹੀਂ ਕਰਦੇ। ਇਹ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਆ। ਅਸੀਂ ਦੂਜਿਆਂ ਨੂੰ ਤਾਂ ਕਹਿ ਦਾਂਗੇ ਸਾਡਾ ਪੱਕਾ ਹੀ ਨਾਮ ਲਿਖ ਲਓ ਅਤੇ ਸਾਡੇ ਲਈ ਰੋਜ਼ ਹੀ ਦੁਆਵਾਂ ਕਰਦੇ ਰਹੋ, ਪਰ ਰੋਜ਼ ਅਸੀਂ ਆਪਣੇ ਲਈ ਨਹੀਂ ਕਰਦੇਗੇ। ਇਸ ਕਰਕੇ ਖੁਦਾ ਦੇ ਅੱਛੇ ਧੀਆਂ ਪੁੱਤਰ ਬਣੋ, ਐਸੇ ਨਹੀਂ ਵੀ ਜੋ ਹਮੇਸ਼ਾ ਆਪਣਾ ਹੀ ਮਤਲਬ ਕੱਢਣ। ਕਲਾਮ 'ਚ ਲਿਖਿਆ, ਕਹਿੰਦਾ ਤੁਹਾਡੇ ਵਿੱਚੋਂ ਕੋਈ ਐਸੇ ਵੀ ਹੋਣਗੇ ਜਿਹੜੇ ਭਰੀ ਪੰਡ ਚੱਕ ਕੇ ਦੂਜਿਆਂ ਦੇ ਸਿਰ 'ਤੇ ਤਾਂ ਰੱਖ ਦੇਣਗੇ, ਕਹਿੰਦਾ ਪਰ ਆਪ ਉਹਨੂੰ ਆਪਣੇ ਹੱਥ ਦੀ ਛੋਟੀ ਉਂਗਲੀ ਨਾਲ ਵੀ ਖਿਸਕਾਉਣ ਦੀ ਵੀ ਕੋਸ਼ਿਸ਼ ਨਹੀਂ ਕਰਨਗੇ, ਮਾੜਾ ਜਿਹਾ ਹਿਲਾਉਣ ਦੀ ਵੀ ਕੋਸ਼ਿਸ਼ ਨਹੀਂ ਕਰਨਗੇ। ਅਤੇ ਸੱਚ ਹੈ ਇਹ ਬਿਲਕੁਲ ਗੱਲ, ਮਸੀਹ ਵਿਸ਼ਵਾਸੀ ਲੋਕ ਇਹੋ ਜਿਹੇ ਨੇ। ਪ੍ਰਾਰਥਨਾ ਨਾਲ ਹੀ ਕਰਵਾਈ, ਨਾਲ ਹੀ ਸਾਨੂੰ ਯਾਦ ਰੱਖਿਓ ਪ੍ਰਾਰਥਨਾ 'ਚ, ਸਾਡੇ ਲਈ ਰੋਜ਼ ਪ੍ਰੇਅਰ ਕਰਿਓ, ਸਾਡਾ ਨਾਮ ਪੱਕਾ ਹੀ ਲਿਖ ਲਓ ਕਿ ਅਸੀਂ ਅਗਲੇ ਦੇ ਸਿਰ 'ਤੇ ਤਾਂ ਭਰ ਕੇ ਬੋਝ ਰੱਖ ਦਿੰਦੇ ਹਾਂ ਕਿ ਸਾਨੂੰ ਯਾਦ ਰੱਖਿਓ, ਸਾਨੂੰ ਭੁੱਲਿਓ ਨਾ, ਪਰ ਆਪ ਅਸੀਂ ਖੁਦਾ ਨੂੰ ਹੀ ਭੁੱਲੇ ਬੈਠੇ ਹਾਂ ਜਿਹਨੇ ਸਾਨੂੰ ਸਭ ਕੁਛ ਦੇਣਾ ਆ। ਇਸ ਲਈ ਭਰੀਆਂ ਪੰਡਾਂ ਕਿਸੇ ਹੋਰ ਦੇ ਸਿਰ 'ਤੇ ਰੱਖਣ ਨਾਲੋਂ ਚੰਗਾ ਆਪਣੇ ਸਿਰ 'ਤੇ ਰੱਖ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੇਗਾ। ਔਰ ਪਹਿਲੀ ਗੱਲ ਤਾਂ ਹਰ ਇੱਕ ਨੂੰ ਆਪਣਾ ਬੋਝ ਖੁਦ ਉਠਾਉਣਾ ਚਾਹੀਦਾ। ਪਰਮੇਸ਼ਰ ਕਿਸੇ ਦਾ ਦੁਸ਼ਮਣ ਨਹੀਂ ਹੈਗਾ ਵੀ ਉਹ ਮੇਰੀ ਜ਼ਿਆਦਾ ਸੁਣੇਗਾ ਅਤੇ ਤੁਹਾਡੀ ਨਹੀਂ। ਤੁਹਾਨੂੰ ਤਾਂ ਖੁਦ ਚਾਹੀਦਾ ਵੀ ਤੁਸੀਂ ਮੈਨੂੰ ਫੋਨ ਕਰਕੇ ਇਹ ਗੱਲ ਕਹੋ ਕਿ ਸਾਨੂੰ ਦੁਖੀਆਂ ਬਿਮਾਰਾਂ ਦੇ ਨਾਮ ਦੱਸੋ, ਅਸੀਂ ਉਹਨਾਂ ਲਈ ਦੁਆ ਕਰੀਏ। ਪਰ ਤੁਸੀਂ ਮੈਨੂੰ ਇਹ ਗੱਲ ਕਹਿੰਦੇ ਆ ਵੀ ਆਪਦੀ ਬੁੱਕ ਵਿੱਚ ਸਾਡੇ ਨਾਮ ਪੱਕੇ ਲਿਖ ਲਓ ਅਤੇ ਤੁਸੀਂ ਦਿਨ 'ਚ ਜਿਹੜੀਆਂ 5 ਪ੍ਰੇਅਰਾਂ ਸਾਡੇ ਲਈ ਪਾਉਣੇ, ਇਹ ਤਾਂ ਸਾਨੂੰ ਥੋੜ੍ਹੀਆਂ ਨੇ, ਪਰ ਆਪਦੀ ਜਦੋਂ ਪਰਸਨਲ ਪ੍ਰੇਅਰ 'ਚ ਵੀ ਬਹਿੰਦੇ ਨਾ, ਉਦੋਂ ਵੀ ਸਾਨੂੰ ਯਾਦ ਰੱਖਿਓ ਬਸ, ਕਿਉਂਕਿ ਤੁਹਾਡਾ ਤਾਂ ਕੋਈ ਪਰਿਵਾਰ ਹੀ ਹੈ ਨਹੀਂ, ਨਾ ਤੁਹਾਡੀਆਂ ਕੋਈ ਜ਼ਰੂਰਤਾਂ ਹੋ ਸਕਦੀਆਂ ਨੇ।
ਨਾ ਮੈਂ ਕਦੇ ਬਿਮਾਰ ਪੈਂਦੀ, ਨਾ ਮੈਨੂੰ ਕਦੇ ਕਿਸੇ ਦੀ ਲੋੜ ਹੋ ਸਕਦੀ। ਸਾਰੀਆਂ ਜ਼ਰੂਰਤਾਂ ਤੁਹਾਨੂੰ ਹੀ ਆ ਔਰ ਮੈਨੂੰ ਆਪਣੀ ਪਰਸਨਲ ਪ੍ਰੇਅਰ 'ਚ ਵੀ ਤੁਹਾਨੂੰ ਹੀ ਯਾਦ ਰੱਖਣਾ ਚਾਹੀਦਾ। ਇਹ ਮੇਰੀ ਡਿਊਟੀ ਹੈ ਨਾ ਤੁਹਾਡੇ ਹਿਸਾਬ ਦੇ ਨਾਲ। ਪਰ ਇਹ ਮੇਰੀ ਤਾਂ ਡਿਊਟੀ ਕਿਤੇ ਨਾ ਕਿਤੇ ਹੋ ਵੀ ਸਕਦੀ ਹੈ, ਚਲੋ ਮੈਂ ਖੁਦਾ 'ਚ ਇਹ ਵੀ ਕਬੂਲ ਕਰ ਲੈਂਦੀ ਹਾਂ, ਪਰ ਤੁਹਾਡੀ ਆਪਣੀ ਕੀ ਡਿਊਟੀ ਹੈ? ਕਿ ਤੁਸੀਂ ਆਪਣੇ ਫਰਜ਼ ਤੋਂ ਭੱਜਦੇ ਆ? ਕਿ ਤੁਹਾਨੂੰ ਆਪਣੇ ਫਰਜ਼ ਨਹੀਂ ਯਾਦ? ਫਿਰ it means ਤੁਸੀਂ ਉਹ ਲੋਕ ਹੈਗੇ ਆ ਜਿਹੜੇ ਭਰੀਆਂ ਪੰਡਾਂ ਹੋਰਾਂ ਦੇ ਸਿਰ 'ਤੇ ਤਾਂ ਰੱਖ ਸਕਦੇ ਹੋ, ਪਰ ਆਪ ਉਹਨੂੰ ਹਿਲਾਉਣ ਦੀ ਵੀ ਕੋਸ਼ਿਸ਼ ਨਹੀਂ ਕਰਦੇ। ਤਾਂ ਕੀ ਇੱਕ ਐਸਾ ਮਸੀਹ ਵਿਸ਼ਵਾਸੀ ਖੁਦਾ ਤੋਂ ਆਪਣੀ ਆਸ਼ੀਸ਼ ਪਾ ਲਵੇਗਾ? ਕੀ ਅਸੀਂ ਹਮੇਸ਼ਾ ਅਧੂਰੇ ਹੀ ਰਹਿਣਾ ਚਾਹੁੰਦੇ ਹਾਂ? ਜਦੋਂ ਪ੍ਰਭੂ ਦੇ ਕੋਲ ਲੋਕ ਬਿਮਾਰਾਂ ਨੂੰ ਲੈ ਕੇ ਆਏ ਸੀ, ਤਾਂ ਪ੍ਰਭੂ ਨੇ ਇੱਕ ਬੰਦੇ ਨੂੰ ਇਹ ਵੀ ਕਿਹਾ ਸੀ ਨਾ, ਕਹਿੰਦਾ, ਹੇ ਬੇਪਰਤੀਤ ਪੀੜ੍ਹੀ, ਮੈਂ ਕਿੰਨੀ ਦੇਰ ਤੁਹਾਡੇ ਵਿੱਚ ਰਵਾਂਗਾ? ਕਹਿੰਦਾ ਵੀ ਤੁਸੀਂ ਦੂਜਿਆਂ 'ਤੇ ਵਿਸ਼ਵਾਸ ਨਹੀਂ ਲਿਆਉਂਦੇ। ਉਹ ਕੀ ਸੀਗਾ, ਮੁੰਡੇ ਨੂੰ ਭੂਤ ਚਿੰਬੜਿਆ ਹੋਇਆ ਸੀਗਾ, ਤਾਂ ਉਹ ਜਦੋਂ ਚੇਲਿਆਂ ਕੋਲ ਗਏ, ਉਹ ਠੀਕ ਨਹੀਂ ਹੋਇਆ। ਉਹਨੂੰ ਕਹਿੰਦੇ ਵੀ ਅਸੀਂ ਤੇਰੇ ਕੋਲ ਲੈ ਆਏ, ਵੀ ਤੂੰ ਠੀਕ ਕਰ। ਤਾਂ ਕਹਿੰਦਾ, ਮੈਂ ਕਿੰਨੀ ਦੇਰ ਤੁਹਾਡੇ 'ਚ ਰਵਾਂਗਾ? ਸੋ ਕਹਿੰਦਾ, ਹੁਣ ਇਹ ਕੰਮ ਤੁਸੀਂ ਖੁਦ ਕਰੋ ਨਾ, ਜਦ ਮੈਂ ਕਰ ਸਕਦਾ ਤਾਂ ਮੈਂ ਵਚਨ 'ਚ ਇਹ ਵੀ ਕਿਹਾ ਵੀ ਤੁਸੀਂ ਵੀ ਕਰ ਸਕਦੇ ਆ, ਮੈਂ ਕਿੰਨੀ ਦੇਰ ਤੁਹਾਡੇ 'ਚ ਰਵਾਂਗਾ? ਸੋ ਇੱਕ ਵਾਰ ਐਸਾ ਵੀ ਹੈਗਾ, ਜਦੋਂ ਮੈਂ 2 ਦਿਨ ਪਹਿਲਾਂ, 3 ਦਿਨ ਪਹਿਲਾਂ ਇਹ ਅਨਾਉਂਸ ਕੀਤਾ ਸੀਗਾ ਕਿ ਮੈਂ 2 ਦਿਨ ਲਈ ਘਰ ਤੋਂ ਜਾ ਰਹੀ ਹਾਂ, ਤਾਂ ਉਸ ਤੋਂ 2-3 ਦਿਨ ਪਹਿਲਾਂ ਹੀ ਮੈਂ ਅਨਾਉਂਸ ਕਰ ਦਿੱਤਾ ਸੀ ਸ਼ਾਇਦ, ਤਾਂ ਪਹਿਲਾਂ ਹੀ ਦੋ ਚਾਰ ਘਰਾਂ ਦੇ ਫੋਨ ਆ ਗਏ ਕਿ ਅਸੀਂ ਤਾਂ ਤੁਹਾਡੇ ਤੋਂ ਹੀ ਪ੍ਰੇਅਰ ਕਰਾਉਣੀ ਸੀ, ਇਸ ਲਈ ਅਸੀਂ ਅੱਜ ਹੀ ਕਰਾ ਲੈਣੀ ਆ। ਸੋ ਐਸਾ ਅੰਧ ਵਿਸ਼ਵਾਸ ਅੱਛਾ ਨਹੀਂ ਹੈਗਾ। ਹਰੇਕ ਵਿਸ਼ਵਾਸ ਕਰਨ ਵਾਲੇ ਦੇ ਨਾਲ ਨਿਸ਼ਾਨ ਹੈਗੇ ਨੇ, ਸਿਰਫ ਮੇਰੇ ਹੀ ਨਹੀਂ, ਖੁਦਾ ਦਾ ਆਤਮਾ ਮੇਰੇ ਨਾਲੋਂ ਵੀ ਵੱਧ ਕੇ ਹੋਰਾਂ ਨਾਲ ਕੰਮ ਕਰਦਾ ਆ। ਇਸ ਕਰਕੇ ਵਿਸ਼ਵਾਸ ਵਧਾਓ ਔਰ ਖਾਸ ਕਰਕੇ ਪਹਿਲਾਂ ਆਪਣੇ ਆਪ 'ਤੇ ਕਿ ਮੈਂ ਵੀ ਕਰ ਸਕਦਾ ਹਾਂ, ਕਿਉਂਕਿ ਕਲਾਮ ਦੇ ਵਿੱਚ ਲਿਖਿਆ, 16 ਨੰਬਰ ਆਇਤ 'ਚ ਲਿਖਿਆ, ਇਸ ਲਈ ਤੁਸੀਂ ਆਪਸ ਵਿੱਚ ਹੀ ਇੱਕ ਦੂਜੇ ਦੇ ਸਾਹਮਣੇ ਆਪਣੇ ਪਾਪਾਂ ਦਾ ਇਕਰਾਰ ਕਰੋ, ਇੱਕ ਦੂਜੇ ਲਈ ਪ੍ਰਾਰਥਨਾ ਕਰੋ, ਤਾਂ ਜੋ ਤੁਸੀਂ ਚੰਗੇ ਹੋ ਜਾਓ। ਧਰਮੀ ਮਨੁੱਖ ਦੀ ਪ੍ਰਾਰਥਨਾ ਤੋਂ ਬਹੁਤਾ ਅਸਰ ਹੁੰਦਾ ਹੈ। ਹਾਲੇਲੂਇਆ। ਕਲਾਮ 'ਚ ਲਿਖਿਆ ਕਿ ਧਰਮੀ ਮਨੁੱਖ ਦੀ ਪ੍ਰਾਰਥਨਾ ਤੋਂ ਬਹੁਤ ਅਸਰ ਹੁੰਦਾ ਆ। ਇਸ ਲਈ ਇੱਕ ਦੂਜੇ ਲਈ ਪ੍ਰਾਰਥਨਾ ਕਰੋ, ਆਪਣੇ ਆਪ ਨੂੰ ਧਰਮੀ ਬਣਾਓ। ਸਾਡਾ ਮਕਸਦ ਸਿਰਫ ਇਹੀ ਨਹੀਂ ਹੈਗਾ ਵੀ ਅੱਜ ਸਿਰ ਦੁਖਦਾ, ਪ੍ਰਾਰਥਨਾ ਕਰਾ ਲਓ, ਠੀਕ ਹੋ ਜਾਊਗਾ, ਕੱਲ੍ਹ ਪੇਟ ਦਰਦ ਕਰਦਾ, ਪ੍ਰਾਰਥਨਾ ਕਰਾ ਲਓ, ਠੀਕ ਹੋ ਜਾਏਗਾ, ਕਰਜ਼ਾ ਆ, ਪ੍ਰਾਰਥਨਾ ਕਰਾ ਲਓ, ਠੀਕ ਹੋ ਜਾਏਗਾ। ਅਸੀਂ ਇੱਕ ਟੈਂਪਰੇਰੀ ਹੀਲਿੰਗ ਨਹੀਂ ਲੈਣੀ। ਸਾਡਾ ਮਤਲਬ ਇਹ ਨਹੀਂ ਹੈਗਾ ਕਿ ਸਿਰਫ ਪ੍ਰੇਅਰ ਲਾਈਨ ਨੰਬਰ ਇਸ ਲਈ ਖੋਲ੍ਹੇ ਗਏ ਨੇ ਤਾਂ ਕਿ ਸਾਡੇ ਧਰਤੀ ਦੇ ਉੱਤੇ ਅਸੀਂ ਸੁੱਖ ਪਾਈ ਜਾਈਏ ਤੇ ਆਪ ਸਾਨੂੰ ਡੱਕਾ ਵੀ ਨਾ ਤੋੜਨਾ ਪਵੇ। ਇੱਕ ਮਾਂ ਵੀ ਕੁਝ ਸਮੇਂ ਤੱਕ ਹੀ ਆਪਣੇ ਬੱਚੇ ਦੇ ਮੂੰਹ 'ਚ ਬੁਰਕੀਆਂ ਪਾਉਂਦੀ ਆ, ਉਸ ਤੋਂ ਬਾਅਦ ਉਹਨੂੰ ਆਪ ਹੀ ਹੱਥ 'ਚ ਫੜਾ ਦਿੰਦੀ ਆ ਵੀ ਭਾਵੇਂ ਮਿੱਟੀ ਨਾਲ ਲਬੇੜ ਕੇ ਖਾ ਤੇ ਭਾਵੇਂ ਵਿਚਲੀ ਸਬਜ਼ੀ ਡੋਲ੍ਹ ਦੇ, ਪਰ ਖਾ ਆਪਦੇ ਹੱਥ ਨਾਲ। ਉਸੇ ਤਰ੍ਹਾਂ ਆਪਣੇ ਹੱਥ ਨਾਲ ਖਾਣਾ ਸ਼ੁਰੂ ਕਰੋ। ਕੋਈ ਤੁਹਾਨੂੰ ਜ਼ਿਆਦਾ ਸਮੇਂ ਤੱਕ ਆਪਦੇ ਹੱਥ ਨਾਲ ਨਹੀਂ ਖਵਾਏਗਾ। ਇਸ ਲਈ ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ, ਆਪ ਪ੍ਰਾਰਥਨਾ ਕਰੋ, ਧਰਮੀ ਮਨੁੱਖ ਬਣੋ, ਕਿਉਂਕਿ ਧਰਮੀ ਮਨੁੱਖ ਦੀ ਪ੍ਰਾਰਥਨਾ ਤੋਂ ਕਿੱਡਾ ਅਸਰ ਹੁੰਦਾ ਆ। 17 ਨੰਬਰ ਆਇਤ 'ਚ ਲਿਖਿਆ, ਏਲੀਆ ਵੀ ਸਾਡੇ ਵਰਗਾ ਦੁੱਖ ਸੁੱਖ ਭੋਗਣ ਵਾਲਾ ਮਨੁੱਖ ਸੀ ਅਤੇ ਉਸ ਨੇ ਤਨੋਂ ਮਨੋਂ ਪ੍ਰਾਰਥਨਾ ਕੀਤੀ ਜੋ ਮੀਂਹ ਨਾ ਪਵੇ ਅਤੇ 3.5 ਸਾਲਾਂ ਤੱਕ ਧਰਤੀ ਉੱਤੇ ਮੀਂਹ ਨਾ ਪਿਆ। ਹਾਲੇਲੂਇਆ।
ਦੇਖੋ, ਏਲੀਆ ਕੌਣ ਸੀ? ਅਸੀਂ ਕੀ ਕਹਿੰਦੇ ਹਾਂ? ਅਸੀਂ ਕਹਿੰਦੇ ਹਾਂ ਵੀ ਜਿਸ ਦਿਨ ਸਾਡੇ ਸਾਰੇ ਦੁੱਖ ਦੂਰ ਹੋ ਗਏ, ਉਸ ਦਿਨ ਪ੍ਰਭੂ ਦੇ ਕੰਮ ਕਰਾਂਗੇ। ਜਿੱਦੇ ਸਾਡੇ ਘਰ ਦੇ ਹਾਲਾਤ ਠੀਕ ਹੋ ਜਾਣਗੇ, ਉਦੋਂ ਪ੍ਰਭੂ ਦੇ ਕੰਮ ਕਰਾਂਗੇ। ਥੋੜ੍ਹਾ ਜਿਹਾ ਘਰ ਦਾ ਸਿਸਟਮ ਸੈੱਟ ਹੋ ਜਾਵੇ, ਫਿਰ ਪ੍ਰਭੂ ਦੇ ਕੰਮ ਕਰਾਂਗੇ। ਤਾਂ ਨਾ ਤਾਂ ਸਾਡੇ ਘਰ ਦੇ ਸਿਸਟਮ ਪੂਰੇ ਪੂਰੇ ਸੈੱਟ ਹੋਣੇ ਨੇ, ਨਾ ਸਾਡੇ ਪੂਰੇ ਪੂਰੇ ਮੁਸੀਬਤਾਂ ਜਾਣੀਆਂ ਨੇ, ਕਿਉਂਕਿ ਇਹ ਜ਼ਿੰਦਗੀ ਇੱਕ ਸੰਘਰਸ਼ ਆ ਔਰ ਇੱਥੇ ਪੈਰ ਪੈਰ 'ਤੇ ਨਵੀਆਂ ਪ੍ਰੀਖਿਆਵਾਂ ਨੇ। ਇੱਕ ਖਤਮ ਹੋਵੇਗੀ, ਦੂਜੀ ਸ਼ੁਰੂ ਹੋ ਜਾਏਗੀ। ਜੇ ਕੋਈ ਬੰਦਾ ਕਹੇ ਨਾ ਕਿ ਮੈਂ ਪੂਰਾ ਸੌਖਾ ਹੋ ਕੇ ਖੁਦਾ 'ਚ ਵੜਾਂ, ਤਾਂ ਇਹ ਤਾਂ ਉਹਦੀ ਸਭ ਤੋਂ ਵੱਡੀ ਗਲਤਫਹਿਮੀ ਆ, ਕਿਉਂਕਿ ਸੌਖਾ ਹੋ ਕੇ ਪ੍ਰਭੂ ਦੇ ਵਿੱਚ ਵੜਨਾ ਨਹੀਂ। ਪ੍ਰਭੂ ਤਾਂ ਕਹਿੰਦਾ ਮੇਰੇ 'ਚ ਆਓ ਅਤੇ ਔਖੇ ਹੋਵੋ। ਕਿਉਂਕਿ ਮਸੀਹ ਯਿਸੂ ਦੀ ਜ਼ਿੰਦਗੀ ਬੜੀ ਵਧੀਆ ਸੀ। ਉਹਦੀ ਮਾਂ ਉਹਨੂੰ ਬੜਾ ਲਾਡ ਪਿਆਰ ਕਰਦੀ ਸੀ, ਬਹੁਤ ਅੱਛੇ ਤਰੀਕੇ ਨਾਲ ਉਹਨੇ ਉਹਨੂੰ ਪਾਲਿਆ, ਆਪਣੇ ਬਾਪ ਦੇ ਨਾਲ ਛੋਟਾ ਮੋਟਾ ਕੰਮ ਵੀ ਕਰ ਲੈਂਦਾ ਹੋਏਗਾ, ਪਰ ਉਹਦੀ ਜ਼ਿੰਦਗੀ ਦੀਆਂ ਤਕਲੀਫਾਂ ਉਦੋਂ ਵਧੀਆਂ ਜਦੋਂ ਉਹਨੇ ਖੁਦਾ ਦਾ ਕੰਮ ਫੜਿਆ। ਇਸ ਲਈ ਸੌਖੇ ਹੋ ਕੇ ਪ੍ਰਭੂ ਦੇ ਕੰਮ ਕਰਾਂਗੇ, ਇਹ ਝੂਠ ਆ, ਪਰ ਔਖੇ ਆ ਤੇ ਔਖੇ ਹੋਣ ਦੇ ਲਈ ਖੁਦਾ ਦੇ ਕੰਮ ਕਰ ਰਹੇ ਤੇ ਹੋਰ ਵੀ ਔਖੇ ਹੋਣ ਨੂੰ ਤਿਆਰ ਆ, ਇਹੀ ਸੱਚਾਈ ਆ। ਇਸ ਲਈ ਹਮੇਸ਼ਾ ਆਪਣੇ ਪਰਿਵਾਰ ਦੇ ਲਈ ਖੜ੍ਹੇ ਹੋ ਜਾਓ, ਕਿਉਂਕਿ ਜੇ ਅਸੀਂ ਕਹੀਏ ਵੀ ਸੁੱਖ ਸਾਨੂੰ ਹੋਰ ਕੋਈ ਦੇ ਦੇਵੇ ਤੇ ਬਾਅਦ 'ਚ ਅਸੀਂ ਉਹਨੂੰ ਸੰਭਾਲ ਕੇ ਰੱਖ ਲਾਂਗੇ, ਤਾਂ ਐਸਾ ਨਹੀਂ ਹੋ ਸਕਦਾ। ਪ੍ਰਭੂ ਨੇ ਕਿਹਾ, ਇੱਕ ਮਾਲਕ ਨੇ ਆਪਣੇ ਜਾਣ ਲੱਗੇ ਨੇ ਨੌਕਰਾਂ ਨੂੰ ਤੋੜੇ ਵੰਡੇ ਅਤੇ ਜਿੰਨੇ ਉਸ ਤੋੜਿਆਂ 'ਚ ਵਾਧਾ ਕੀਤਾ, ਮਾਲਕ ਉਸ ਤੋਂ ਖੁਸ਼ ਹੋਇਆ, ਉਸ ਤੋਂ ਨਹੀਂ ਜਿਹਨੇ ਤੋੜਾ ਲੁਕੋ ਕੇ ਰੱਖ ਲਿਆ। ਤੇ ਅੱਜ ਅਸੀਂ ਉਹ ਲੋਕ ਆ ਵੀ ਆਸ਼ੀਸ਼ਾਂ ਸਾਨੂੰ ਕੋਈ ਦਵਾ ਕੇ ਦੇ ਦੇਵੇ ਤੇ ਅਸੀਂ ਉਹਨੂੰ ਲੁਕੋ ਕੇ ਰੱਖ ਲਾਂਗੇ। ਤੇ ਜਿਹੜਾ ਬੰਦਾ ਖਰੀਦ ਨਹੀਂ ਨਾ ਸਕਦਾ, ਉਹ ਬੰਦਾ ਸੰਭਾਲ ਵੀ ਨਹੀਂ ਸਕਦਾ, ਇਹ ਸੱਚਾਈ ਆ। ਜੇ ਸਾਨੂੰ ਆਸ਼ੀਸ਼ਾਂ ਖੁਦਾ ਤੋਂ ਲੈਣੀਆਂ ਨਹੀਂ ਨਾ ਆਉਂਦੀਆਂ, ਤਾਂ ਮਿਲੀਆਂ ਆਸ਼ੀਸ਼ਾਂ ਸਾਥੋਂ ਸੰਭਾਲੀਆਂ ਵੀ ਨਹੀਂ ਜਾਣੀਆਂ। ਇਸ ਲਈ ਪਰਮੇਸ਼ਰ ਦੇ ਰਾਜ ਲਈ ਖੁਦ ਤਿਆਰੀ ਕਰੋ, ਜਿਸ ਤਰ੍ਹਾਂ ਏਲੀਆ ਵੀ ਸੀ। ਹੁਣ ਏਲੀਆ ਵੀ ਬਹੁਤ ਸਾਰੇ ਦੁੱਖ ਸੁੱਖ ਭੋਗਣ ਵਾਲਾ ਸੀ, ਬਹੁਤ ਚਿੰਤਾ ਪਰੇਸ਼ਾਨੀਆਂ, ਬਿਮਾਰੀਆਂ ਸੀ, ਰੋਗ ਸੀ ਉਹਦੀ ਜ਼ਿੰਦਗੀ 'ਚ, ਪਰ ਫਿਰ ਵੀ ਉਹਨੇ ਪੂਰੇ ਵਿਸ਼ਵਾਸ ਦੇ ਨਾਲ ਤਨੋਂ ਮਨੋਂ ਪ੍ਰਾਰਥਨਾ ਕੀਤੀ ਕਿ 3.5 ਸਾਲ ਮੀਂਹ ਨਾ ਪਵੇ। ਤਾਂ ਵਚਨ 'ਚ ਲਿਖਿਆ 3.5 ਸਾਲ ਧਰਤੀ ਉੱਤੇ ਇੱਕ ਬੂੰਦ ਵੀ ਨਾ ਡਿੱਗੀ। ਅਤੇ ਫਿਰ ਉਹਨੇ ਦੁਆ ਕੀਤੀ, ਜਦੋਂ ਖੁਦਾ ਦਾ ਹੁਕਮ ਆਇਆ ਫਿਰ ਉਹਨੇ ਪ੍ਰਾਰਥਨਾ ਕੀਤੀ ਅਤੇ ਫਿਰ ਕੀ ਹੋਇਆ? 3.5 ਸਾਲਾਂ ਬਾਅਦ ਆਕਾਸ਼ ਨੇ ਮੀਂਹ ਵਰਾਇਆ ਅਤੇ ਧਰਤੀ ਨੇ ਆਪਣੇ ਫਲ ਉਗਾਏ। ਸੋ ਵਿਸ਼ਵਾਸ ਕਰਨ ਵਾਲਾ ਬੰਦਾ ਜੋ ਵੀ ਚਾਹੇ ਉਹ ਹੋ ਸਕਦਾ, ਚਾਹੇ ਸਮੁੰਦਰ ਦੋ ਭਾਗ ਕਰਨੇ ਹੋਣ, ਚਾਹੇ ਆਕਾਸ਼ ਤੋਂ ਮੰਨਾ ਵਰਾਉਣਾ ਹੋਵੇ, ਜਾਂ ਪੱਥਰ 'ਚੋਂ ਪਾਣੀ ਕੱਢਣਾ ਹੋਵੇ, ਜਾਂ ਜ਼ਹਿਰੀਲੇ ਪਾਣੀ ਨੂੰ ਮਿੱਠਾ ਬਣਾਉਣਾ ਹੋਵੇ, ਜਾਂ ਫਿਰ ਮੀਂਹ ਰੋਕਣਾ ਹੋਵੇ ਤੇ ਜਾਂ ਮੀਂਹ ਪਵਾਉਣਾ ਹੋਵੇ। ਵਿਸ਼ਵਾਸ ਕਰਨ ਵਾਲੇ ਬੰਦੇ ਦੀ ਪ੍ਰਾਰਥਨਾ 'ਚ ਇੰਨੀ ਤਾਕਤ ਆ ਕਿ ਉਹ ਮਰੇ ਨੂੰ ਬਚਾ ਸਕਦਾ ਤੇ ਮਰਦੇ ਨੂੰ ਉੱਠ ਖੜ੍ਹਾ ਕਰ ਸਕਦਾ ਆ, ਰੋਗੀਆਂ ਨੂੰ ਚੰਗਿਆ ਕਰ ਸਕਦਾ ਤੇ ਪਾਪੀਆਂ ਨੂੰ ਪਾਪ ਤੋਂ ਛੁਡਾ ਸਕਦਾ ਆ। ਇਸ ਲਈ ਆਪਣੇ ਆਪ ਨੂੰ ਕਮਜ਼ੋਰ ਨਾ ਸਮਝੋ, ਉੱਠੋ ਅਤੇ ਵਿਸ਼ਵਾਸ ਨਾਲ ਦੁਆ ਕਰੋ, ਪਹਿਲਾਂ ਆਪਣੇ ਲਈ ਅਤੇ ਫਿਰ ਦੂਜਿਆਂ ਲਈ। ਹਰ ਇੱਕ ਲਈ ਦੁਆ ਕਰਾਂਗੇ, ਆਪਣੇ ਲਈ ਦੁਆ ਕਰਾਂਗੇ, ਤਾਂ ਅਸੀਂ ਖੁਦਾ ਦੇ ਪ੍ਰਾਰਥਨਾ ਦੇ ਯੋਧੇ ਬਣਾਂਗੇ। ਅਗਰ ਅਸੀਂ ਦੁਆਵਾਂ ਕਰਾਉਂਦੇ ਹੀ ਰਹਿ ਜਾਂਗੇ ਨਾ, ਤੇ ਫਿਰ ਅਸੀਂ ਤੋਤੇ ਰਹਿ ਜਾਂਗੇ।
ਤੇ ਤੋਤਿਆਂ ਨੂੰ ਨਹੀਂ, ਖੁਦਾ ਯੋਧਿਆਂ ਨੂੰ ਪਸੰਦ ਕਰਦਾ ਆ। ਇਸ ਲਈ ਯੋਧੇ ਬਣੋ, ਪਰਮੇਸ਼ਰ ਦੇ ਰਾਜ ਦੀ ਤਿਆਰੀ ਕਰੋ, ਵੱਧ ਚੜ੍ਹ ਕੇ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਸੌਂਪੋ ਤੇ ਵੱਧ ਚੜ੍ਹ ਕੇ ਖੁਦਾ ਦੇ ਕੰਮਾਂ 'ਚ ਹਿੱਸੇਦਾਰੀ ਲਓ, ਕਿਉਂਕਿ ਇਹੀ ਖੁਦਾ ਵਿੱਚ, ਪਰਮੇਸ਼ਰ ਦੇ ਵਿੱਚ ਸਾਡੇ ਲਈ ਖੁਦਾ ਦੀ ਇੱਕ ਸੱਚੀ, ਚੰਗੀ ਅਤੇ ਮਨ ਭਾਉਂਦੀ ਇੱਛਾ ਆ ਕਿ ਅਸੀਂ ਮਸੀਹ ਯਿਸੂ ਦੇ ਦਿੱਤੇ ਰਾਹਾਂ ਤੇ ਚੱਲੀਏ ਤੇ ਉਸੇ ਦੇ ਹੀ ਸਰੂਪ 'ਚ ਤਿਆਰ ਕੀਤੇ ਜਾਈਏ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਆਪਣੀ ਪ੍ਰੇਅਰ ਲਾਈਫ ਦੀਆਂ ਸਾਰੀਆਂ ਹੀ ਰੁਕਾਵਟਾਂ ਨੂੰ ਦੂਰ ਕਰਨ ਲਈ ਹਿੰਮਤ, ਤਾਕਤ, ਬਲ, ਸਮਝ, ਬੁੱਧ, ਗਿਆਨ ਅਤੇ ਸਾਮਰਥ ਨੂੰ ਮੰਗਦੇ ਹੋਏ ਖੁਦਾ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਪਿਆਰੇ ਖੁਦਾ, ਤੁਹਾਡੇ ਰਹਿਮ, ਤੁਹਾਡੇ ਫਜ਼ਲ, ਤੁਹਾਡੀ ਸੱਚੀ ਸ਼ਾਂਤੀ ਨੂੰ ਮੰਗਦੇ ਮਹਾਨ ਖੁਦਾ। ਤੁਸੀਂ ਬਰਕਤ ਅਤੇ ਆਸ਼ੀਸ਼ ਦੇਣ ਵਾਲੇ ਪਰਮੇਸ਼ਰ ਹੋ ਪ੍ਰਭੂ ਜੀ। ਤੁਹਾਡੀ ਸੱਚੀ ਸ਼ਾਂਤੀ, ਤੁਹਾਡੇ ਰਹਿਮ, ਤੁਹਾਡੇ ਫਜ਼ਲ ਨੂੰ ਅੱਜ ਇਹਨਾਂ ਪਰਿਵਾਰਾਂ ਤੇ ਮੰਗਦੇ ਖੁਦਾਵੰਦ। ਸ਼ੁਕਰ ਕਰਦੇ ਪਿਆਰੇ ਖੁਦਾ, ਜੋ ਪੂਰਾ ਦਿਨ ਤੁਸੀਂ ਸਾਨੂੰ ਸੰਭਾਲਿਆ, ਸਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰਿਆਂ ਕੀਤਾ, ਸਾਨੂੰ ਕੱਲਿਆਂ ਨਾ ਛੱਡਿਆ ਪ੍ਰਭੂ ਜੀ, ਪਰ ਸਾਡੇ ਸਭ ਦੇ ਉੱਤੇ ਆਪਣੇ ਫਜ਼ਲ, ਆਪਣੀ ਕਿਰਪਾ ਨੂੰ ਬਣਾਈ ਰੱਖਿਆ। ਅੱਜ ਜਿੰਨੇ ਵੀ ਘਰ ਪਰਿਵਾਰ ਤੁਹਾਡੇ ਹਜ਼ੂਰ ਨੇ ਖੁਦਾਵੰਦ, ਪੂਰੇ ਹੀ ਪਰਿਵਾਰਾਂ ਵਿੱਚ ਤੁਹਾਡੀ ਕਿਰਪਾ ਨੂੰ ਮੰਗਦੇ ਹਾਂ। ਆਸ਼ੀਸ਼, ਬਰਕਤ, ਰਹਿਮ, ਫਜ਼ਲ, ਦਇਆ, ਭਲਾਈ ਭਰਪੂਰੀ ਨੂੰ ਮੰਗਦੇ ਖੁਦਾ, ਪੂਰੇ ਹੀ ਘਰ ਯਿਸੂ ਨਾਮ ਦੇ ਵਿੱਚ ਬਰਕਤ ਵਾਲੇ ਹੋ ਜਾਣ, ਇਹਨਾਂ ਦੀਆਂ ਜ਼ਿੰਦਗੀਆਂ ਬਲੈਸ ਕੀਤੀਆਂ ਜਾਣ ਖੁਦਾਵੰਦ, ਸਾਰੀਆਂ ਹੀ ਰੁਕਾਵਟਾਂ ਦੂਰ ਹੋ ਜਾਣ ਪਿਆਰੇ ਪ੍ਰਭੂ ਜੀ। ਬਰਕਤ ਦੇਣਾ, ਆਸ਼ੀਸ਼ ਕਰਨਾ ਖੁਦਾਵੰਦ, ਰਹਿਮ ਦੇਣਾ ਪਿਤਾ ਪਰਮੇਸ਼ਰ ਖੁਦਾ, ਤੁਹਾਡੀ ਸੱਚੀ ਸ਼ਾਂਤੀ ਸਾਡੇ ਉੱਤੇ ਹੋਵੇ ਖੁਦਾ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡਾ ਸਵਰਗੀ ਸੱਜਾ ਫਤਿਹਮੰਦ ਹੱਥ ਸਾਡੇ ਸਭ ਦੀ ਹਿਫਾਜ਼ਤ ਕਰੇ ਪਿਆਰੇ ਪਰਮੇਸ਼ਰ। ਅਸੀਂ ਸਭ ਦੇ ਸਭ ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਹਜ਼ੂਰ ਵਧਦੇ, ਫੈਲਦੇ ਔਰ ਤਰੱਕੀ ਕਰਦੇ ਜਾਈਏ। ਹੁਣ ਤੋਂ ਲੈ ਕੇ ਸਦਾ ਤੱਕ ਸਾਡੀਆਂ ਜ਼ਿੰਦਗੀਆਂ ਵਿੱਚ ਤੁਹਾਡੀ ਪਾਕ ਮਰਜ਼ੀ ਨੂੰ ਮੰਗਦੇ ਖੁਦਾਵੰਦ, ਹਰ ਇੱਕ ਬੰਧਨ, ਹਰ ਰੁਕਾਵਟ, ਹਰ ਬਿਪਤਾ, ਵਬਾ, ਬਿਮਾਰੀ, ਪਰੇਸ਼ਾਨੀ ਨੂੰ ਦੂਰ ਕਰਦੇ ਪਿਤਾ ਪਰਮੇਸ਼ਰ, ਪੂਰੇ ਪਰਿਵਾਰ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ ਔਰ ਖਾਸ ਕਰਕੇ ਦੁਆ ਕਰਦੇ ਉਹਨਾਂ ਸਾਰਿਆਂ ਦੇ ਲਈ ਜੋ ਪ੍ਰੇਅਰ ਲਾਈਫ ਵਿੱਚ ਕਮਜ਼ੋਰ ਨੇ ਖੁਦਾਵੰਦ, ਇਹਨਾਂ ਦੀ ਪ੍ਰਾਰਥਨਾ ਦੀ ਲਾਈਫ ਨੂੰ ਹੋਰ ਵਧੇਰੇ ਬਲੈਸ ਕਰਨਾ ਪ੍ਰਭੂ ਜੀ। ਅਸੀਂ ਵੱਧ ਚੜ੍ਹ ਕੇ ਤੁਹਾਡੇ ਨਾਮ ਦੇ ਵਿੱਚ ਤਿਆਰੀ ਕਰੀਏ ਖੁਦਾ। ਅਸੀਂ ਜੋ ਬੋਲੀਏ ਸਾਡੇ ਲਈ ਹੋ ਜਾਵੇ ਖੁਦਾ। ਸਾਡੇ ਸ਼ਬਦ ਜੋ ਮਰੇ ਹੋਏ ਨੇ ਫਿਰ ਤੋਂ ਜੀਵਿਤ ਕੀਤੇ ਜਾਣ। ਅਸੀਂ ਜੋ ਵੀ ਕਿਸੇ ਦੀ ਜ਼ਿੰਦਗੀ 'ਚ ਡਿਕਲੇਅਰ ਕਰੀਏ ਉਹਨਾਂ ਦੇ ਲਈ ਹੋ ਜਾਵੇ ਮੇਰੇ ਮਹਾਨ ਖੁਦਾਵੰਦ। ਤੁਹਾਡੀ ਆਸ਼ੀਸ਼ ਬਰਕਤ ਸਦਾ ਤੋਂ ਲੈ ਕੇ ਸਦਾ ਤੱਕ ਸਾਡੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ। ਹੁਣ ਤੋਂ ਲੈ ਕੇ ਸਦਾ ਤੱਕ ਪਿਆਰੇ ਖੁਦਾਵੰਦ, ਤੁਹਾਡਾ ਸਵਰਗੀ ਸੱਜਾ ਫਤਿਹਮੰਦ ਹੱਥ ਉਹਨਾਂ ਦੀ ਜ਼ਿੰਦਗੀ 'ਚ ਹੋਵੇ ਮੇਰੇ ਮਹਾਨ ਖੁਦਾਵੰਦਾ। ਅੱਜ ਜਿੰਨੇ ਵੀ ਪਰਿਵਾਰ ਇਸ ਪ੍ਰਾਰਥਨਾ ਨੂੰ ਸੁਣਦੇ ਨੇ ਖੁਦਾ, ਇਹਨਾਂ ਦੇ ਪਰਿਵਾਰ ਦਾ ਹਰ ਇੱਕ ਮੈਂਬਰ ਤੁਹਾਡੇ ਹਜ਼ੂਰ ਉੱਠਣ ਬੈਠਣ ਵਾਲਾ ਹੋ ਜਾਵੇ ਪਿਆਰੇ ਖੁਦਾ। ਇਹਨਾਂ ਦੀ ਜ਼ਿੰਦਗੀ ਵਿੱਚੋਂ, ਇਹਨਾਂ ਦੀ ਪ੍ਰੇਅਰ ਲਾਈਫ ਦੇ ਵਿੱਚੋਂ ਹੋਣ ਵਾਲੀਆਂ ਸਾਰੀਆਂ ਹੀ ਰੁਕਾਵਟਾਂ ਤੋਂ ਆਜ਼ਾਦ ਕਰਕੇ ਖੁਦਾਵੰਦ, ਇਹਨਾਂ ਨੂੰ ਆਪਣੇ ਪ੍ਰਾਰਥਨਾ ਦੇ ਯੋਧਿਆਂ ਦੀ ਤਰ੍ਹਾਂ ਇਸਤੇਮਾਲ ਕਰੋ ਪ੍ਰਭੂ ਜੀ। ਹਰ ਇੱਕ ਵਿਸ਼ਵਾਸ ਕਰਨ ਵਾਲਾ ਆਪਣੇ ਅੰਦਰ ਹਿੰਮਤ ਵੀ ਪੈਦਾ ਕਰੇ ਔਰ ਹਿੰਮਤ ਦੇ ਨਾਲ ਦੂਜਿਆਂ ਲਈ ਦੁਆ ਕਰੇ ਅਤੇ ਜੋ ਵੀ ਦੁਆ ਕਰੇ ਉਹਨਾਂ ਲਈ ਕੀਤਾ ਜਾਵੇ। ਵੱਡੀਆਂ ਤੇ ਅਦਭੁਤ ਗਵਾਹੀਆਂ ਯੀਸ਼ੂ ਪਿਤਾ ਦੇ ਨਾਮ ਦੇ ਵਿੱਚ ਇਹਨਾਂ ਦੀ ਜ਼ਿੰਦਗੀ 'ਚ ਖੜੀਆਂ ਕੀਤੀਆਂ ਜਾਣ ਖੁਦਾ, ਪੂਰੇ ਹੀ ਪਰਿਵਾਰ ਬਦਲ ਜਾਣ, ਬਲੈਸ ਹੋ ਜਾਣ। ਤੁਹਾਡਾ ਰਹਿਮ, ਤੁਹਾਡਾ ਫਜ਼ਲ ਇਹਨਾਂ ਦੇ ਉੱਤੇ ਠਹਿਰ ਜਾਵੇ ਪਿਆਰੇ ਪ੍ਰਭੂ ਜੀ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਸੱਚੀ ਸ਼ਾਂਤੀ ਨੂੰ ਇਹਨਾਂ ਦੀ ਜ਼ਿੰਦਗੀ 'ਚ ਮੰਗਦੇ ਪਿਆਰੇ ਖੁਦਾ। ਔਰ ਦੁਆ ਕਰਦੇ ਪਿਤਾ ਪਰਮੇਸ਼ਰ ਸਾਰੇ ਹੀ ਰੋਗੀਆਂ ਬਿਮਾਰਾਂ ਲਈ, ਜੋ ਰੋਗੀ ਬਿਮਾਰ ਨੇ ਖੁਦਾ, ਜੋ ਕਿਸੇ ਪਾਪ ਦੇ ਕਰਕੇ ਨੇ, ਅੱਜ ਉਹਨਾਂ ਦੇ ਪਾਪਾਂ ਨੂੰ ਮਾਫ ਕਰੋ, ਚੰਗਿਆਂ ਕਰੋ, ਹੀਲ ਕਰੋ ਪਿਤਾ ਪਰਮੇਸ਼ਰ।
ਅੱਜ ਅਸੀਂ ਸਭ ਦੇ ਸਭ ਭੈਣਾਂ ਭਾਈਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਪਿਤਾ ਪਰਮੇਸ਼ਰ ਕੋਈ ਵੀ ਬਿਮਾਰ ਨੇ, ਅੱਜ ਉਹ ਸਾਰੇ ਹੀ ਬਿਮਾਰ ਉੱਠ ਖੜ੍ਹੇ ਕੀਤੇ ਜਾਣ ਖੁਦਾਵੰਦ। ਅੱਜ ਸਾਰੇ ਹੀ ਪਰਿਵਾਰਾਂ ਵਿੱਚ ਸ਼ਿਫਾ ਦਾ ਆਤਮਾ ਉਤਰੇ ਪ੍ਰਭੂ ਜੀ। ਔਰ ਜਿਨ੍ਹਾਂ ਦੀਆਂ ਜ਼ੁਬਾਨਾਂ ਬੰਦ ਨੇ ਖੁਦਾ, ਜੋ ਪ੍ਰਾਰਥਨਾ ਦੇ ਸਮੇਂ ਨਹੀਂ ਖੋਲ੍ਹਦੀਆਂ, ਅੱਜ ਪ੍ਰੇਅਰ ਲਾਈਫ ਦੇ ਵਿੱਚ ਆਉਣ ਵਾਲੀ ਸਾਰੀ ਹੀ ਰੁਕਾਵਟ ਯਿਸੂ ਨਾਮ 'ਚ ਦੂਰ ਹੋ ਜਾਵੇ। ਇਹਨਾਂ ਦੀ ਜ਼ੁਬਾਨ ਨੂੰ ਬੰਦ ਕਰਨ ਵਾਲੀ ਹਰ ਇੱਕ ਸਪਿਰਿਟ ਇਹਨਾਂ ਦੀ ਜ਼ਿੰਦਗੀ 'ਚੋਂ ਕੈਂਸਲ ਅਤੇ ਨਾਸ਼ ਹੋ ਜਾਵੇ ਪ੍ਰਭੂ ਜੀ। ਇਹਨਾਂ ਦੀ ਪ੍ਰੇਅਰ ਦੇ ਵਿੱਚ ਹੋਰ ਵਧੇਰੇ ਵਾਧਾ ਕਰੋ ਪਿਤਾ, ਇਹਨਾਂ ਦੀਆਂ ਜ਼ਿੰਦਗੀਆਂ ਪਿਤਾ ਪਰਮੇਸ਼ਰ ਦੇ ਨਾਮ ਦੇ ਵਿੱਚ ਬਲੈਸ ਹੋ ਜਾਣ ਪਿਤਾ ਪਰਮੇਸ਼ਰ। ਇਹਨਾਂ ਦੀਆਂ ਲਾਈਫਸ ਦੇ ਵਿੱਚ ਪਿਤਾ ਪਰਮੇਸ਼ਰ ਸਾਰੀਆਂ ਹੀ ਪ੍ਰੇਅਰ ਦੀਆਂ ਰੁਕਾਵਟਾਂ ਨੂੰ ਦੂਰ ਕਰਦੇ ਹਾਂ। ਔਰ ਪ੍ਰਾਰਥਨਾ ਕਰਦੇ ਪਿਤਾ ਪਰਮੇਸ਼ਰ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜੋ ਲਗਾਤਾਰ ਇਹਨਾਂ ਵਚਨ ਪ੍ਰਾਰਥਨਾ ਨੂੰ ਸੁਣਦੇ ਆ ਤੇ ਬਹੁਤੇ ਲੋਕਾਂ ਤੱਕ ਸ਼ੇਅਰ ਕਰਦੇ ਨੇ। ਇਹਨਾਂ ਦੇ ਹੱਥ ਮੁਬਾਰਕ ਹੋ ਜਾਣ ਖੁਦਾ, ਜੋ ਤੁਹਾਡੇ ਰਾਜ, ਤੁਹਾਡੇ ਸੁਸਮਾਚਾਰ ਨੂੰ ਫੈਲਾਉਂਦੇ ਨੇ ਪ੍ਰਭੂ ਜੀ, ਜੋ ਲਗਾਤਾਰ ਫਾਸਟਿੰਗ ਵਿੱਚ ਨੇ ਖੁਦਾ, ਇਹਨਾਂ ਨੂੰ ਅਦਭੁਤ ਗਵਾਹੀਆਂ ਦੇ ਨਾਲ ਬਲੈਸ ਕਰਨਾ ਪਿਤਾ। ਜੋ ਆਪਣੇ ਦਾਨ, ਆਪਣੀ ਆਫਰਿੰਗ ਤੁਹਾਡੇ ਹਜ਼ੂਰ ਭੇਜਦੇ ਨੇ ਖੁਦਾਵੰਦ, ਇਹਨਾਂ ਦਾ ਬੀਜਣਾ ਇਹਨਾਂ ਦੇ ਲਈ ਹਜ਼ਾਰ ਗੁਣਾ ਕਰਕੇ ਵੱਢਣਾ ਹੋਵੇ ਪ੍ਰਭੂ ਜੀ। ਪੂਰੇ ਘਰਾਂ ਵਿੱਚ ਤੁਹਾਡੀ ਕਿਰਪਾ ਨੂੰ ਮੰਗਦੇ ਹਾਂ, ਤੁਹਾਡੀ ਆਸ਼ੀਸ਼, ਤੁਹਾਡੇ ਫਜ਼ਲ, ਤੁਹਾਡੇ ਰਹਿਮ ਨੂੰ ਰਿਲੀਜ਼ ਕਰਦੇ ਖੁਦਾਵੰਦ, ਸੱਚੀ ਸ਼ਾਂਤੀ ਨੂੰ ਮੰਗਦੇ ਪਿਆਰੇ ਖੁਦਾਵੰਦ ਦਾ ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।